ਸੰਤ ਸ਼ਬਦ ਜਿਹੜਾ ਨਾ, ਸੰਤ, ਬ੍ਰਹਮ ਗਿਆਨੀ, ਸਾਧੂ, ਇਹਦਾ ਬੜਾ ਮਿਸਯੂਜ਼ ਕਰਦੇ ਆ ਇਹ ਬਾਬੇ।
ਠੀਕ ਹੈ।
ਇਹ ਵੀ ਜ਼ਰੂਰੀ ਹੈ ਬਹੁਤ ਗੱਲ ਕਰਨੀ। ਵੈਸੇ ਆਪਾਂ ਪਹਿਲਾਂ ਕਰ ਚੁੱਕੇ ਆ ਵੀ ਸੰਤ ਗੁਰਬਾਣੀ 'ਚ ਕਿਹੜੇ ਰੂਪ 'ਚ ਆਇਆ ਤੇ ਇਹ ਕਿਹੜੇ ਰੂਪ 'ਚ ਵਰਤਦੇ ਆ। ਇਹ ਬਾਬੇ ਨਾ, ਇਹਨਾਂ ਕੋ ਜਦੋਂ ਕੋਈ ਜਾਂਦਾ ਆ, ਮੈਂ ਪਹਿਲਾਂ ਵੀ ਕਿਹਾ ਸੀ ਵੀ ਖਾਸ ਕਰਕੇ ਨਾਨਕਸਰੀਏ, ਇਹ 13ਵੀਂ ਸ਼ਾਇਦ ਅਸ਼ਟਪਦੀ ਆ, ਇਹ 13ਵੀਂ ਆ ਕਿ 14ਵੀਂ ਆ, 13ਵੀਂ ਆ ਮੇਰਾ ਖਿਆਲ ਸੁਖਮਨੀ ਸਾਹਿਬ ਦੀ। ਉਹਨੂੰ ਵਰਤਦੇ ਆ ਬਸ, ਉਹ ਉਹਨੂੰ ਕਹਿੰਦੇ ਰੱਟਾ ਲਾ ਲਓ ਇਸ ਅਸ਼ਟਪਦੀ ਨੂੰ। ਉਹਦਾ ਹੀ ਸ਼ਲੋਕ, ਉਹਦੇ ਸ਼ਲੋਕ ਦੀ ਵੀ ਸਿਰਫ ਪਹਿਲੀ ਲਾਈਨ ਕੀ ਆ, ਸਾਰਿਆਂ ਨੂੰ ਮੂੰਹ ਜ਼ਬਾਨੀ ਯਾਦ। ਸੁਖਮਨੀ ਸਾਹਿਬ ਅਸੀਂ ਪੜ੍ਹ ਪੜ੍ਹ ਕੇ ਘਰਾਂ ਦੇ ਵਿੱਚ ਬੁਰਾ ਹਾਲ ਕਰਤਾ, ਗੁਟਕੇ ਘਸਾ ਤੇ, ਪਰ ਉਹ 'ਚੋਂ ਸਿਧਾਂਤ ਨਹੀਂ ਲਿਆ। ਬੀਬੀਆਂ ਨੇ ਖਾਸ ਕਰਕੇ ਹਰ ਵੀਕਐਂਡ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਹੈ ਜੀ, ਚਲੋ ਚੱਲੀਏ। ਫਿਰ ਹੇਕ ਲਾ ਲੈ ਕਹੂਗੇ, ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅਸ਼ਟਪਦੀ ਅੱਗੋਂ ਫਿਰ ਰੱਟਾ। ਹੁਣ ਇਹ ਜਿਹੜੀ ਤੁਕ ਆ, ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨ ਹਾਰ, ਇਹ ਇਹਨਾਂ ਬਾਬਿਆਂ ਦੀ ਗੱਲ ਨਹੀਂ ਹੋ ਰਹੀ। ਪਰ ਇਹ ਬਾਬੇ ਤੁਹਾਨੂੰ ਕਹਿੰਦੇ ਆ ਵੀ ਆਹ ਦੇਖ ਲਓ ਬਾਣੀ ਕਹਿ ਰਹੀ ਆ, ਸੰਤਾਂ ਦੀ ਸ਼ਰਨ 'ਚ ਜਿਹੜਾ ਪੈ ਗਿਆ ਉਹ ਬਚ ਜਾਊਗਾ। ਸੋ ਜਨ ਉਧਰਨ ਹਾਰ, ਤੇ ਸਾਡੀ ਨਿੰਦਾ ਨਹੀਂ ਕਰਨੀ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ, ਬਾਰ ਬਾਰ ਜੰਮੂ ਮਰੂਗੇ। ਤੇ ਆਪਣੇ ਬੰਦੇ ਫਸ ਜਾਂਦੇ ਆ ਇਸ ਚੱਕਰ 'ਚ, ਸ਼ਰੇਆਮ ਫਸ ਜਾਂਦੇ ਆ। ਫਿਰ ਅੱਗੋਂ ਸ਼ੁਰੂ ਕਰਦੇ, ਸੰਤ ਕੇ ਦੂਖਣ ਆਰਜਾ ਘਟੇ, ਸੰਤ ਕੇ ਦੂਖਣ ਜਮ ਤੇ ਛੁੱਟੇ, ਸੰਤ ਕੇ ਦੂਖਣ ਸਭ ਸੁੱਖ ਜਾਏ, ਸੰਤ ਕੇ ਦੂਖਣ ਨਰਕ ਮੈਂ ਪਾਏ। ਉਹ ਸਾਰੀ ਅਸ਼ਟਪਦੀ, ਉਹ ਤੋਂ ਅੱਗੇ ਸਾਰੀਆਂ ਅਸ਼ਟਪਦੀਆਂ ਸੰਤ ਬਾਰੇ ਹੀ ਆ। ਇੱਥੇ ਸੰਤ ਕੌਣ ਆ? ਗੱਲ ਸਾਰੀ ਇਸ ਕਰਕੇ ਕੀਤੀ ਆ ਵੀ ਸੰਤ ਕੌਣ ਆ, ਇਹ ਬਾਣੀ ਚੋਂ ਹੀ ਦੇਖਣਾ ਪੈਣਾ ਨਾ ਸਾਨੂੰ। ਵੀ ਜੇ ਬਾਬਿਆਂ ਦੀ ਗੱਲ ਕੀਤੀ ਆ, ਸੰਤ ਦੀ ਜਾਂ ਸਾਧੂ ਦੀ ਜਾਂ ਕਿਸੇ ਹੋਰ ਦੀ ਕੀਤੀ ਆ। ਹੁਣ ਗੁਰੂ ਅਰਜਨ ਪਾਤਸ਼ਾਹ ਦੇ ਜਿਹੜੇ ਡੱਖਣੇ ਆ ਨਾ, ਉਹਦੇ ਵਿੱਚ ਇੱਕ ਸ਼ਬਦ ਆ ਦੋ ਲਾਈਨਾਂ ਦਾ, ਸੁਣਿਓ ਜਰਾ ਡੱਖਣੇ। ਕਹਿੰਦੇ ਨਾਨਕ ਕੱਚੜਿਆ ਸਿਓ ਤੋੜ,
ਜੀ।
ਕਹਿੰਦੇ ਕੱਚਿਆਂ ਨਾਲੋਂ ਮੈਨੂੰ ਤੋੜ ਦੇ। ਇੱਥੇ ਕੱਚੇ ਕੌਣ ਆ? ਇਹ ਜਿਹੜੇ ਬਾਬੇ ਬਣੇ ਫਿਰਦੇ ਸੰਤ, ਜਿਹੜੇ ਉਸ ਟਾਈਮ ਸਿੱਧ ਹੋਰ ਬਾਬੇ ਬੜੇ ਜੋਗੀ ਸੰਨਿਆਸੀ ਬੜੇ ਤੁਰੇ ਫਿਰਦੇ ਸੀ। ਨਾਨਕ ਕੱਚੜਿਆਂ ਸਿਓ ਤੋੜ, ਢੂੰਡ ਸੱਜਣ ਸੰਤ ਪੱਕਿਆਂ।
ਤੋੜ ਕਹਿੰਦਾ।
ਜੇ ਗੁਰੂ ਅਰਜਨ ਪਾਤਸ਼ਾਹ ਇਹ ਗੱਲ ਕਰ ਰਹੇ ਹੋ, ਮਤਲਬ ਕੱਚੇ ਸੰਤ ਵੀ ਹੈਗੇ ਆ ਨਾ ਉੱਥੇ, ਤੇ ਪੱਕਾ ਕੌਣ ਆ? ਉਹ ਇੱਕੋ ਹੀ ਆ ਸੰਤ। ਬਾਣੀ ਚੋਂ ਹੀ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ ਵੀ ਇੱਕੋ ਹੀ ਸੰਤ ਆ, ਉਹਦੀ ਗੱਲ ਹੋਈ ਆ ਜਿੱਥੇ ਇੱਕ ਬਚਨ 'ਚ ਸੰਤ ਆਇਆ। ਜਿੱਥੇ ਬਹੁ ਬਚਨ 'ਚ ਸੰਤ ਆਇਆ, ਉੱਥੇ ਗੁਰਮੁਖਾਂ ਦੀ ਗੱਲ ਹੋਈ ਆ। ਸੰਤ ਬਾਣੀ 'ਚ ਤਿੰਨ ਚਾਰ ਰੂਪਾਂ 'ਚ ਆਇਆ। ਨੰਬਰ 1, ਗੁਰੂ ਵਾਸਤੇ, ਨੰਬਰ 2 ਰੱਬ ਵਾਸਤੇ, ਅਕਾਲ ਪੁਰਖ ਵਾਸਤੇ, ਲਾ ਆਫ ਯੂਨੀਵਰਸ ਵਾਸਤੇ, ਨੰਬਰ 3 ਗੁਰਮੁਖਾਂ ਵਾਸਤੇ, ਬਹੁ ਵਚਨ ਦੇ ਸੰਤਨ, ਨੰਬਰ 4 ਪਖੰਡੀਆਂ ਵਾਸਤੇ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਪਖੰਡੀਆਂ ਵਾਸਤੇ।
ਬਨਾਰਸ ਕੇ ਠੱਗ।
ਸੋ ਚਾਰੇ ਰੂਪਾਂ ਚ ਆਇਆ। ਸੋ ਕਿਤੇ ਇੱਕ ਰੂਪ ਚ ਨਹੀਂ ਆਪਾਂ ਸਮਝ ਸਕਦੇ, ਉਹ ਤਾਂ ਹੀ ਸਾਨੂੰ ਸਮਝ ਲੱਗਣੀ ਜੇ ਸਾਨੂੰ ਵਿਆਕਰਨ ਦਾ ਪਤਾ। ਢੂੰਡ ਸੱਜਣ ਸੰਤ ਪੱਕਿਆਂ, ਪੱਕਾ ਸੰਤ ਲੱਭ ਲਾ ਭਾਈ, ਓਏ ਜਿਵੰਦੇ ਵਿਛੜਿਆਂ ਓਏ ਮੋਇਆਂ ਨਾ ਜਾਈ ਛੋੜ। ਉਹ ਜਿਹੜੇ ਪਹਿਲੇ ਵਾਲੇ ਆ ਉਹ ਤਾਂ ਕਹਿੰਦੇ ਜਿੰਦੇ ਹੀ ਛੱਡ ਜਾਂਦੇ ਆ, ਤੇ ਦੂਜੇ ਮਰਨ ਤੋਂ ਬਾਅਦ ਵੀ ਨਹੀਂ ਛੱਡਦੇ। ਮਰਨਾ ਕੀ ਆ ਇੱਥੇ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਉਹ ਨਾਲ ਹੀ ਜੁੜੇ ਰਹਿੰਦੇ ਆ। ਸੋ ਇਹ ਜਿਹੜੀ ਸੰਤ ਦੀ ਡੈਫੀਨੇਸ਼ਨ ਹੈ ਨਾ, ਇੱਕ ਸ਼ਬਦ ਹੋਰ ਲੈ ਕੇ ਫਿਰ ਆਪਾਂ ਗੱਲ ਕਰਦੇ ਹਾਂ ਭਾਜੀ ਨਾਲ, ਉਹ ਹੋਰ ਕਲੀਅਰ ਕਰ ਦੂਗੀ ਸੰਤ ਦੀ ਡੈਫੀਨੇਸ਼ਨ। ਉਹਦੇ ਅਰਥ ਵੀ ਬੜੇ ਗਲਤ ਹੋਏ ਆ। ਗੁਰੂ ਅਰਜਨ ਪਾਤਸ਼ਾਹ ਦਾ ਹੀ ਸ਼ਬਦ ਉਹ ਆ ਗੌੜੀ ਰਾਗ ਦੇ ਵਿੱਚ, ਕਹਿੰਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ। ਜਿਹੜੇ ਬੰਦੇ ਸਾਹ ਲੈਂਦਿਆਂ, ਖਾਂਦਿਆਂ, ਪੀਂਦਿਆਂ ਉਹਦੇ ਗੁਣਾਂ ਨੂੰ ਨਹੀਂ ਭੁੱਲਦੇ, ਤੇ ਉਹਨਾਂ ਦੇ ਮਨ ਦੇ ਵਿੱਚ ਹਰ ਨਾਮਾ ਮਨ ਮੰਤ, ਮੰਤਰ ਦੇ ਰੂਪ ਦੇ ਵਿੱਚ ਉਹ ਗੁਣ ਬੈਠੇ ਹੋਏ ਆ, ਵਸੇ ਹੋਏ ਆ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਇੱਦਾਂ ਹੀ ਪੜ੍ਹਦੇ ਨਾ ਆਪਾਂ, ਇੱਦਾਂ ਨਹੀਂ ਪੜ੍ਹਨਾ ਇਹਨੂੰ, ਇੱਦਾਂ ਪੜ੍ਹਨਾ ਧੰਨ ਸੇ ਸੇਈ ਨਾਨਕਾ। ਕਹਿੰਦੇ ਉਹ ਬੰਦੇ ਧੰਨ ਆ, ਮੁਬਾਰਕ ਆ। ਸਾਹਿਬ ਸਿੰਘ ਉਹਨਾਂ ਨੇ ਅਰਥ ਕੀਤੇ ਆ ਪੂਰਨ ਸੋਈ ਸੰਤ, ਉਹੀ ਪੂਰਨ, ਉਹੀ ਮਨੁੱਖ ਪੂਰਨ ਸੰਤ ਹੈ। ਨਹੀਂ, ਇੱਦਾਂ ਅਰਥ ਨਹੀਂ ਬਣਦੇ, ਕਿਉਂਕਿ ਸੰਤ ਦੇ ਤੱਤੇ ਨੂੰ ਔਂਕੜ ਲੱਗੀ ਹੋਈ ਆ, ਇੱਕ ਵਚਨ ਚ ਆਇਆ। ਧੰਨ ਸੇ ਸਹੀ ਨਾਨਕਾ, ਕਹਿੰਦੇ ਉਹ ਸਾਰੇ ਧੰਨ ਆ, ਮੁਬਾਰਕ ਆ ਉਹਨਾਂ ਨੂੰ, ਪਰ ਪੂਰਨ ਸੋਈ ਸੰਤ, ਪਰ ਜਿਹੜਾ ਪੂਰਨ ਆ ਨਾ ਉਹ ਇੱਕ ਅਕਾਲ ਪੁਰਖ ਹੀ ਆ, ਹੋਰ ਕੋਈ ਪੂਰਨ ਨਹੀਂ। ਜੇ ਪੂਰਨ ਬੰਦੇ ਨੂੰ ਮੰਨ ਲਿਆ ਤੇ ਬਹੁਤ ਥਾਵਾਂ ਦੇ ਉੱਤੇ ਗੁਰਬਾਣੀ ਦੇ ਵਿੱਚ ਹੀ ਸਾਨੂੰ ਟਪਲਾ ਖਾ ਜਾਂਗੇ। ਗੁਰਬਾਣੀ ਤਾਂ ਕਹਿੰਦੀ ਆ ਵੀ ਇੱਕੋ ਹੀ ਪੂਰਨ ਆ ਬਸ, ਹੋਰ ਕੋਈ ਪੂਰਨ ਹੋ ਹੀ ਨਹੀਂ ਸਕਦਾ।